ਹਲੋ, ਵੀਡੀਓ ਚਾਲੂ ਜੇ, ਕੈਮਰੇ ਅੱਗੇ ਨਾ ਹੱਥ ਕੈਮ ਕੈਮਰਾ ਕੈਮਰਾ ਇੱਥੇ ਟੇਢੀ ਕਰ ਲਓ, ਟੇਢੀ।
ਅੱਗੇ ਅੱਛਾ ਅੱਛਾ ਜੀ।
ਹਾਂ ਹਾਂ ਇੱਦਾਂ ਕਰ।
ਠੀਕ ਹੈ।
ਯੈਸ।
ਵੀਡੀਓ ਵੀਡੀਓ ਬਣਾ।
ਇਹ ਆਪਾਂ ਪਾ ਦੇਣੀ। ਲਿਖ ਦੋ, ਛੇਵੀਂ ਯਾਤਰਾ ਨਹੀਂ ਕਹਿ ਦੋ ਮਾੜਾ ਜਿਹਾ ਨਾਲ ਸਾਡੇ ਮੁਲਾਜ਼ਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਰਦਾਰ ਕਿਸ਼ਨ ਸਿੰਘ ਜੀ ਤੇ ਜਗਜੀਤ ਸਿੰਘ ਜੀ, ਇਹ ਮਹਾਰਾਜ ਦੀ ਕਿਰਪਾ ਕਰ ਸਦਕਾ ਛੇਵੀਂ ਸਾਈਕਲ ਯਾਤਰਾ ਤੇ ਕਿਸ਼ਨ ਸਿੰਘ ਜੀ ਜਾ ਰਹੇ ਨੇ ਤੇ ਮਹਾਰਾਜ ਕਿਰਪਾ ਕਰਨ ਇਹਨਾਂ ਦੇ ਉੱਤੇ, ਮਿਹਰ ਭਰਿਆ ਹੱਥ ਰੱਖਣਾ।
ਛੇਵੀਂ ਔਰ ਪਹਿਲੀ। ਜਗਜੀਤ ਸਿੰਘ ਪਹਿਲੀ ਯਾਤਰਾ, ਪਹਿਲੀ।
ਹਾਂ, ਔਰ ਜਗਜੀਤ ਸਿੰਘ ਜੀ ਦੀ ਇਹ ਪਹਿਲੀ ਯਾਤਰਾ ਹੈ ਤੇ ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਯਾਤਰਾ ਸਫਲ ਕਰਨ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।